5-6 ਮਹੀਨੇ ਛੁੱਟੀ ਆਇਆ ਬੱਚਾ ਆਦੀ ਘਰ ਦੀ ਨੂੰ ਆਇਆ 7 ਮਹੀਨੇ ਦੇ ਰਿਆਦਾ 12 ਦਿਨ ਜਿੱਦਾਂ ਘਰ ਵਿੱਚ ਗੱਲ ਕਰੀਦੇ ਤੇ ਜਿਹਨੇ ਨਿਕਲ ਜਾਣਾ ਰਹਾ ਵਿਧਿਆ ਉਹ ਜਿਹਨੇ ਸਾਨੂੰ ਕੋਈ ਪਤਾ ਪਤ ਨਹੀਂ ਬਾਅਦ ਚ ਫਿਰ 12 ਦਿਨ ਹੋ ਗਏ ਤੇ ਮੈਂ ਖਿਆ ਵੀ ਕੇਵਲਾ ਮੇਰੀ ਗੱਲ ਸੁਣਾ ਜੀ ਮੈਂ ਮਜੀਠੇ ਜਾਣਾ ਈ ਪੀ ਮਾਂ ਮਰੀ ਹੋਵੇ ਤਾਂ ਭੋਗ ਪਾ ਕੇ ਤੇ ਲੋਕੀ ਤੁਰ ਜਾਂਦੇ ਨੌਕਰੀ ਆਪਣੀ ਤੇ ਚਲ ਜਾਂਦੇ ਤੇ ਤੂੰ ਇੰਨੇ ਦਿਨ ਡੇਰਾ ਲਾਇਆ ਕੱਤ ਲਾਇਆ ਇੱਥੇ ਇੱਥੇ ਕੋ ਲੋਕ ਪਿੰਟੰ ਪੌਂਡਿਆ ਅਦਾ ਤਫਾਇਆ ਅਦਾ ਵਸਾ ਮੈਂ ਬੀਬੀ ਤੂੰ ਜੀਠੇ ਨਾ ਅਮੀ ਮੈਂ ਉੱਥੇ ਚੱਲਿਆ ਆਪਣੇ ਠਾਣੇ ਦੀ ਨੌਕਰੀ ਤੇ ਅਸਾ ਚੱਲ ਕੇ ਰੋਟੀ ਖਾ ਗਏ ਦਾਲ ਪਈ ਦੋ ਰੋਟੀਆਂ ਖਾ ਚੁੱਕੀਆ ਮੇਰ ਕੋ ਖਾ ਗਏ ਅਹੀਂ ਵੀ ਕੀ ਗੱਡੀਆਂ ਕਿੱਧਰ ਚੱਲ ਗਾਇਆ ਇਹ ਨੀਸੀਰਤੀ ਕਿੱਧਰ ਚੱਲੀ ਏ ਉਹਨਾਂ ਨੇ ਪਤਾ ਉਹਨਾਂ ਅੱਧੀ ਸੜਕਾਂ 'ਤੇ ਆ ਗਈ ਹਵਾਲੇ ਉੱਥੇ ਮੱਝਾ ਉੱਥੇ ਉਹਦੇ ਪੈਸੇ ਗੁਰਦੀ ਉਹ ਲਾ ਗਿਆ ਉਸੇ ਵੇਲੇ ਉਹ ਆਏ ਕਿਵਲ ਕਿੱਥੇ ਆ ਔਰ ਬਾਪ ਕਿੱਥੇ ਆ ਥਣਕਾ ਲੈ ਆਵੇ ਉਹਦੀ ਉਹ ਸ਼ੀਰਪੀ ਵਾਲਿਆਂ ਨੇ ਆਠਿਆ ਕੋਈ ਨਾ ਘਰ ਚ ਕੋਇਆ ਉਹ ਇੱਥੇ ਰੋਏ ਉਹ ਡਰਾਉ ਮੈਂ ਕੁ ਬਾਲੇ ਕੁਛ ਹੰ ਲੋ ਠੀਕ ਤੂੰ ਮੈਂ ਖਾ ਅਫਸਰ ਜੋ ਤੇ ਇੱਕ ਗੱਲ ਮੇਰਾ ਸੁਣ ਲੋ ਥਣਵਾ ਉਹਨੂੰ ਆਖੀਦਾ ਜੀਆ ਪੁੱਤ ਮਰਿਆ ਹੋਵੇ ਇਹ ਪੁੱਤ ਤੇਰਾ ਕਹਿੰਦਾ ਗਿਆ ਮੈਂ ਮੇਰੇ ਪੁੱਤ ਜੀਉਂਦਾ ਰੱਖਣੀ ਬਣਾ ਗਿਆ ਮੈਂ ਮੁੜ ਕੇ ਮੇਰਾ ਪੁੱਤ ਘਰ ਹੀ ਨਹੀਂ ਆਇਆ ਆਸਨਾ ਪਾਣੀ ਵਿੱਚ ਸਾਰੇ ਸਾਗ ਅੰਗ ਇੱਕ ਦਿਨ ਦੇ ਵਿੱਚ ਇਕੱਠੇ ਕਰ ਲਿਆ ਇਧਰੋਂ ਤੇਰੀ ਦੇਖ ਦੁਰ ਦਗੜ ਦਗੜ ਕਰ ਕਰ ਪੌਂ ਸਾਗ ਇਧਰੋਂ ਮੁਝੇ ਤੇ ਇਧਰੋਂ ਦਬਰ ਦਬਰ ਕਰ ਬੀ ਆ ਗਈ ਤੁਹਾਨੂੰ ਦੇ ਇਤੇ ਕੋਈ ਨਾ ਸਾਡਾ ਪੈਣਾ ਵੇ ਨਾ ਸਾਡਾ ਕੁ ਭਰਾ ਸਾਡੇ ਨਾਲ ਤੇ ਆ ਬੀਜ ਵੀ ਆ ਮਿੰਡ ਚ ਕਾਰ ਭਰਿਆ ਉੱਜੜ ਕੇ ਨਿਕਲ ਕੇ ਕਿਤੇ بڑا ਕੁਝ ਹੋਇਆ ਉਹ ਤੇ ਮੈਂ ਆਖਾ ਕਿ ਤਕ ਥੱਕ ਗਈ ਆ ਮੇਰਾ ਆਗੜੀ ਲੰਬੜਾ ਮੈਨ ਸੀ ਹੋਂਸੀ ਲੱਬਣ ਵਾਲਾ ਮਗਰ ਕੌਣ ਸੀ ਭਰਾ ਬਚਾਰਾ ਛਦਾਈ ਹੋ ਗਿਆ ਕਿਸੇ ਕਰ ਲੋ ਲੋਕ ਕਿਤੇ ਮੜੀਆਂ ਦੀ ਸਾਹਾਂ ਸਾਹ ਤੇ ਕਿਤੇ ਕਿਤੇ ਸਾਹਾਂ ਸਾਹ ਤੇ ਪੁਲਿਸ ਜੱਡਿਆ ਨਹੀਂ ਪੁਲਿਸ ਸਿੱਧਾ ਹੁਕਮ ਹਿੰ ਗੋਲੀ ਦਾ ਇਹਨੂੰ ਤੇ ਭਾਣ ਜੇ ਨੂੰ ਮਾਰ ਕੇ ਲੱਦ ਕੇ ਲਿਆਓ ਮਤੈ ਇਤਕ ਗੋੜ ਨਾ ਬਾਹਰ ਵੱਜਣਾ ਸਾਡੇ ਘਰ ਹਿੰਮਤ ਨਹੀਂ ਹੋਈ ਮੇਰਚ ਨਹੀਂ ਕਿ ਮਤ ਮੋਕ ਗਈ ਹੋਂ ਐਦਾ ਨਹੀਂ ਹਾਂ ਬਸ ਖਾ ਸਾਡਾ ਉਹ ਦੰਦੋਂ ਵਿਚਾਰੇ ਉਹ ਦੰਦੋਂ ਵਿਚਾਰਿਆ ਨੇ ਮੇ ਨੂਰ ਘਟੀ ਲਾਈ ਨਹੀਂ ਤੇ ਮੈਂ ਅੱਜ ਨੂੰ ਕਦੇ ਨਹੀਂ ਮਰ ਜਾਣਾ ਘਰ ਪਾ ਕੇ ਉਹਨੇ ਦਿੱਤਾ ਮੈਨੂੰ ਆ ਸੇਡ ਵਾਲੇ ਨੇ ਬਾੜ ਦਿੱਤਾ ਉਹਦਾ ਵੀ ਮਦਦ ਕਰਦੇ ਆ ਕੰਬਲ ਕੁੰਬਲੀ ਦਿੰਦੇ ਜਦੋਂ ਜਿਕਰ ਸੂਛਾੜ ਵੀ ਤੇ ਭਲਾ ਹੋਵੇ ਤੁਹਾਡਾ ਤੁਸੀਂ ਦਿੰਦੇ ਜੋ ਤੇ ਮੈਂ ਖਾਨੀ ਮੈਂ ਕਰਨੀ ਮੈਂ ਹੋਰ ਕਿਸੇ ਦਾ ਨਹੀਂ ਕਰਨੀ ਹਾਂ ਅੱਛਾ ਨਹੀਂ ਚੁਭਰ ਕਰੂੰ ਕਿ ਮੈਂ ਹੁਣ ਰੱਬ ਘਰ ਜਾਵਾਂ ਤੇ ਖਾਸੇ ਹਾਂ ਮੇਲਦੀ ਘਰ ਬਣਾ ਬਹੁਤ ਵੱਡਾ ਘਰ ਤੁਹਾਡੀ ਵਡਿਆਈ ਜੇ ਤੇ ਘਰ ਬਣਾਤਾ ਮੇਰੇ ਕੋਲ